ਹਰਿ ਗੋਬਿੰਦ ਗੁਰੂ ਦੇ ਪੁੱਤਰ ਤੇਗ ਬਹਾਦਰ ਪਿਆਰੇ, ਮਾਤਾ ਸਾਹਿਬ ਨਾਨਕੀ ਜੀ ਦੇ ਰੋਸ਼ਨ ਅੱਖੀ ਤਾਰੇ, ਰੋਸ਼ਨ ਅੱਖੀ ਤਾਰੇ। ਜਿਉਂ ਕਸਤੂਰੀ ਨਾਫੇ ਵਿੱਚੋਂ ਖੁਸ਼ਬੂ ਪਈ ਖਿਲਾਰੇ, ਉਮਰ ਨਿੱਕੀ ਵਿੱਚ ਗੁਰੂਆਂ ਵਾਲੇ ਲੱਛਣ ਚਮਕੇ ਸਾਰੇ, ਲੱਛਣ ਚਮਕੇ ਸਾਰੇ। ਮਾਤ ਪਿਤਾ ਨੇ ਲਾਲ ਪੁੱਤਰ ਦੇ ਦਰਸ਼ਨ ਜਿਸ ਪਲ ਪਾਏ, ਖੁਸ਼ੀਆਂ ਦੇ ਵਿੱਚ ਮੋਤੀਆਂ ਵਾਲੇ ਭਰ ਭਰ ਬੁੱਕ ਲੁਟਾਏ, ਭਰ ਭਰ ਬੁੱਕ ਲੁਟਾਏ। ਧਰਮੀ ਰਣ ਵਿੱਚ ਪੁੱਤ ਪਿਆਰਾ ਪੂਰਾ ਜੋਧਾ ਡੀਠਾ, ਰੱਖ ਦਿੱਤਾ ਤਾਂ ਤੇਗ ਬਹਾਦਰ ਨਾਮ ਪਿਆਰਾ ਮੀਠਾ, ਨਾਮ ਪਿਆਰਾ ਮੀਠਾ। ਹਰਿ ਗੋਬਿੰਦ ਗੁਰੂ ਦੇ ਪੁੱਤਰ ਤੇਗ ਬਹਾਦਰ ਪਿਆਰੇ, ਮਾਤਾ ਸਾਹਿਬ ਨਾਨਕੀ ਜੀ ਦੇ ਰੋਸ਼ਨੀ ਅੱਖੀ ਤਾਰੇ, ਰੋਸ਼ਨੀ ਅੱਖੀ ਤਾਰੇ, ਰੋਸ਼ਨੀ ਅੱਖੀ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।